ਬਾਬਾ ਦੀਪ ਸਿੰਘ ਸਾਹਿਬ ਨੇ ਸਰਬਲੋ ਦਾ ਬਾਟਾ ਮਾਂਜਿਆ ਤੇ ਬਾਟਾ ਸਾਹਮਣੇ ਰੱਖ ਕੇ ਦਮਾਲਾ ਸਜਾਉਣ ਦਾ ਆਨੰਦਪੁਰ ਸਾਹਿਬ, ਤੇ ਪਿੱਛੋਂ ਬਾਪੂ ਆ ਗਿਆ। ਕਲਗੀ ਵਾਲੇ ਪਾਤਸ਼ਾਹ ਖਲੋ ਗਏ ਬਾਬਾ ਦੀਪ ਸਿੰਘ ਦੇ ਪਿੱਛੇ, ਤੇ ਜਦੋਂ ਬਾਟੇ ਦੇ ਵਿੱਚ ਪਿੱਛੋਂ ਇੱਕ ਦੂਜਾ ਚਿਹਰਾ ਦਿਸਿਆ ਨਾ, ਤੇ ਪਿੱਛਾ ਭੌਂ ਕੇ ਕਹਿੰਦੇ, ਵਾਹਿਗੁਰੂ ਵਾਹਿਗੁਰੂ, ਮੇਰੇ ਮਾਲਕ ਆਏ ਆ। ਵੇਖੋ ਕਿੰਨਾ ਨੇੜੇ ਦਾ ਰਿਸ਼ਤਾ ਸੀ, ਐਵੇਂ ਥੋੜਾ ਤਲੀ ਤੇ ਸਿਰ ਰੱਖ ਕੇ ਤੁਰਿਆ ਜਾਂਦਾ। ਪਾਤਸ਼ਾਹ ਕਹਿੰਦੇ, ਵਾਹ ਵੀ ਦੀਪ ਸਿੰਘਾ, ਆਹ ਤੇ ਨਵੀਂ ਕਾਢ ਕੱਢ ਲਈ ਬਾਟੇ 'ਚ ਦਮਾਲੇ। ਕਹਿੰਦੇ, ਹਜ਼ੂਰ ਪਾਤਸ਼ਾਹ, ਬਾਟਾ ਬਹੁਤ ਸੋਹਣਾ ਮਾਂਜਿਆ, ਇਹਦੇ 'ਚੋਂ ਚਿਹਰਾ ਦੀਂਹਦਾ। ਬਾਜਾਂ ਵਾਲੇ ਨੇ ਪਤਾ ਕੀ ਆਖਿਆ? ਕਹਿੰਦੇ, ਸਿੱਖਾ, ਜਿੱਦਾਂ ਬਾਟੇ 'ਚ ਦਮਾਲਾ ਦੀਂਹਦਾ, ਜਿੱਦਣ ਤੇਰਾ ਹਿਰਦਾ ਮਾਂਜਿਆ ਗਿਆ, ਉਹ 'ਚ ਗੁਰੂ ਗੋਬਿੰਦ ਸਿੰਘ ਦਿਸੇ। ਭੈਣੋ ਵੀਰੋ, ਕਥਾ ਕੀਰਤਨ ਗਿਆਨ ਦੀ ਕਮੀ ਨਹੀਂ ਹੈ, ਅੱਜ ਆਪਣੇ ਹਿਰਦਿਆਂ 'ਚ ਮੈਲ ਜੇ। ਸਾਰੇ ਪ੍ਰਚਾਰਕ ਮੇਰੇ ਅੱਗੋਂ ਇਹ ਗੱਲ ਸਟੇਜ ਤੇ ਕਹਿੰਦੇ ਆ ਵੀ ਫਰੀਦ ਸਾਹਿਬ ਨੂੰ ਨਾ ਸਵਾਦ ਆ ਗਿਆ ਨਾਮ ਦਾ, ਰਸ ਆ ਗਿਆ। ਪਰ ਅਸੀਂ ਸੁਣਾਈ ਜਾਣਾ, ਕਿਤੇ ਅਸੀਂ ਵੀ ਆਖੀਏ ਸਾਨੂੰ ਵੀ ਆ ਜੇ, ਆਖੋ ਸਤਨਾਮ। ਇਹ ਜਿਹਨੂੰ ਰਸ ਆ ਜਾਂਦਾ ਨਾ, ਉਹਨੂੰ ਫਿਰ ਲੀੜਾ ਕੱਪੜਾ, ਸੋਨਾ ਚਾਂਦੀ, ਕੋਠੀਆਂ ਗੱਡੀਆਂ, ਮਾਇਆ ਮੋਇਆ ਇਹ ਪਿੱਛੇ ਹੋ ਜਾਂਦੀ ਹੈ, ਤੇ ਇਹ ਵਸਤੂ ਮਹਾਂਪੁਰਖਾਂ ਦੇ ਕੋਲ ਜੇ।